ਠੀਕ ਹੈ?
ਕਿਆ ਕਹਿੰਦਾ ਕਿਆ?
ਤੂੰ ਕਿਆ? ਤੈਨੂੰ ਗਾਲ ਕੱਢਿਆ?
ਕਿਹਨੂੰ?
ਤੈਨੂੰ ਕੱਢਿਆ। ਠੀਕ ਹੈ?
ਕਿਆ ਕਹਿੰਦਾ ਕਿਆ?
ਤੂੰ ਕਿਆ? ਤੈਨੂੰ ਗਾਲ ਕੱਢਿਆ?
ਕਿਹਨੂੰ?
ਤੈਨੂੰ ਗਾਲ ਕੱਢਿਆ?
ਤੂੰ ਤਮੀਜ਼ ਨਾਲ ਨਹੀਂ ਗੱਲ ਕਰ ਸਕਦਾ?
ਕਿਹਨੂੰ?
ਤੈਨੂੰ ਕੋਈ ਗਲਤ ਬੋਲਿਆ?
ਤਮੀਜ਼ ਨਾਲ ਗੱਲ ਕਰ ਰਿਹਾ। ਤੂੰ ਕਿੱਦਾਂ ਬੋਲਦਾ ਹੈਂ?
ਤੈਨੂੰ ਕੋਈ ਫਾਲਤੂ ਗੱਲ ਕਰੀ ਯਾਰ, ਅਸੀਂ ਐਂ ਦੱਸ ਕਿਆ ਕਿਹਾ ਤੈਨੂੰ, ਬੋਲਿਆ?
ਤੁਸੀਂ ਸਭ ਕੁਝ ਕਹਿੰਦੇ ਹੋ, ਬੁਲਾਓ ਜਿਹੜੇ ਅਫਸਰਾਂ ਨੂੰ ਬੁਲਾਉਣੇ ਆ।
ਕਿਹਨੂੰ ਬੋਲਿਆ ਕੁਛ? ਗਲਤ ਬੋਲੇ, ਦੱਸੋ।
ਮੈਂ ਗੇਟ ਪਾਸ ਆਪਣਾ ਦਿੰਦਾ, ਸਭ ਕੁਝ ਦਿੰਦਾ, ਮੈਨੂੰ ਕਢਾ ਦਿਓ, ਪਲਾਂਟ ਤੋਂ ਬਾਹਰ ਕਢਾਓ। ਮੈਂ ਵਰਕਰ ਹਾਂ ਇੱਥੇ ਦਾ, ਠੀਕ ਆ?
ਫਿਰ ਤੂੰ ਗਾਲਾਂ ਨਾ ਕੱਢ ਫੇਰ।
ਬੁਲਾਓ ਜਿਹਨੂੰ ਬੁਲਾਉਣਾ। ਉਹ ਜਿਹੜਾ ਮਰਜ਼ੀ ਨੂੰ ਬੁਲਾਓ ਤੁਸੀਂ, ਅਫਸਰਾਂ ਨੂੰ ਬੁਲਾਓ, ਜਿਹਨੂੰ ਮਰਜ਼ੀ ਬੁਲਾਓ।
ਡਰਦਾ ਨਹੀਂ ਕਿਸੇ ਤੋਂ?
ਹੈਂ?
ਡਰਦਾ ਨਹੀਂ ਕਿਸੇ?
ਨਹੀਂ ਡਰਦਾ ਮੈਂ ਕਿਸੇ ਤੋਂ, ਆਪਣੇ ਬਾਪ ਤੋਂ ਡਰਦਾ। ਜੇ ਮੈਂ ਗਲਤ ਹਾਂ ਤਾਂ ਮੈਂ ਪੁਲਿਸ ਵਾਲੇ ਤੇ ਵੀ ਡਰੂੰਗਾ। ਜੇ ਮੈਂ ਗਲਤ ਬੋਲ ਰਿਹਾ, ਪੁੱਛ ਲਓ। ਅਸੀਂ ਫੁੱਦੂ ਆ?
ਤੂੰ ਕਿਹੜੀ ਕੰਪਨੀ ਹੈ?
ਅਫਸਰਾਂ ਨੂੰ ਰੋਕੋ।
ਕਿਹੜੀ ਕੰਪਨੀ ਹੈ?
ਹੈਂ?
ਕੰਪਨੀ ਕਿਹੜੀ ਹੈ?
ਬਸ ਤੁਸੀਂ ਫੋਟੋਆਂ ਲਾਓ।
ਤੂੰ
ਲੱਭੋ ਕਿਹੜੇ ਮੈਂ ਕੰਪਨੀ ਦਾ ਹਾਂ, ਬਸ ਤੁਸੀਂ ਲੱਭੋ ਜਿਹਨੂੰ ਲੱਭਣਾ।
ਤੂੰ ਕੰਪਨੀ ਕਿਹੜੀ ਦਾ? ਮੈਂ ਤੇਰੇ ਉੱਪਰ
ਮੈਂ ਨਹੀਂ ਨਾਂ ਦੱਸਣਾ। ਇਹ ਅਫਸਰ ਜਾ ਰਿਹਾ, ਇਹਨਾਂ ਨੂੰ ਰੋਕੋ। ਹੈਂ? ਅਫਸਰ ਜਾਂਦੇ ਆ, ਲੱਖ ਲੱਖ, ਡੇਢ ਡੇਢ ਲੱਖ ਰੁਪਈਆ ਲੈਂਦੇ ਆ। ਹੈਂ? ਅਸੀਂ ਫੁੱਦੂ ਆ?
ਤੂੰ ਕੰਪਨੀ ਕਿਹੜੀ ਹੈ, ਬੋਲ ਪਿਆ?
ਕੰਪਨੀ, ਮੈਂ ਤੁਹਾਡੀ ਕੰਪਨੀ ਚ ਹਾਂ, ਦੱਸੋ।
ਤੁਹਾਡੀ ਕੰਪਨੀ?
ਹਾਂ, ਤੁਹਾਡੀ ਕੰਪਨੀ ਚ ਹਾਂ।
ਨਾਂ ਕੀ ਤੇਰਾ?
ਹੈਂ?
ਨਾਂ ਕੀ ਤੇਰਾ?
ਕੁਨਾਲ ਸਿੰਘ ਨਾਂ ਹੈ। ਰਾਤ।